ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨੇ ਡੇਸ਼ ਨੇ ਕਿ ਜਿਹੜਾ ਪੰਜਾਬ ਚ ਫੈਸਟੀਵਲ ਦਾ ਤਿਹਾਰ ਜਿਹੜਾ ਆ ਰਿਹਾ ਸੀਜ਼ਨ ਆ ਰਿਹਾ ਹੈ ਇਹਦੇ ਚ ਲੋਕਾਂ ਨੂੰ ਕਿਸੇ ਵੀ ਤਰੀਕਾ ਦੀ ਦਿੱਕਤ ਪਰੇਸ਼ਾਨੀ ਨਾ ਆਵੇ ਕਿਸੇ ਵੀ ਮਾੜੇ ਅਨਸਰ ਹੈ ਉਹ ਸਿਰ ਚੱਕਣ ਦੀ ਕੋਸ਼ਿਸ਼ ਨਾ ਕਰਨ ਤੇ ਜਿਹੜੇ ਲੋਕੀ ਨੇ ਉਹ ਸੇ ਸੁਰੱਖਿਅਤ ਮਹਿਸੂਸ ਕਰਨ ਤਾਂ ਅਮ੍ਰਿਤਸਰ ਦੀ ਹਾਤੀ ਪੁਲਿਸ ਇਹ ਤਿਹਾਰਾਂ ਦੇ ਜਿਨ੍ਹਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪੂਰੇ ਸਬਡਿਵੀਜ਼ਨਾਂ ਚ ਜਿਹੜੇ ਮੇਨ ਸਾਡੇ ਕਸਬੇ ਨੇ ਉਹਨਾਂ ਚ ਫਲੈਗ ਮਾਰਚੇਸ ਕੀਤੇ ਜਾ ਰਹੇ ਨੇ ਮੈਂ ਪਰਸਨਲੀ ਐਸਪੀ ਹੈੱਡਕ quarter ਸਾਹਿਬ ਨਾਲ DSP হেডকোয়ার্টার DSP ਜੰਡਿਆਲਾ ਨਾਲ ਅਸੀਂ ਟਾਊਨ ਜੰਡਿਆਲਾ ਚ ਇੱਥੇ ਸਾਰੇ ਅਸੀਂ ਫਲੈਗ ਮਾਰਚ ਕਰ ਰਹੇ ਹਾਂ ਲੋਕਾਂ ਨੂੰ ਸੁਣ ਦਵਾਉਣ ਵਾਸਤੇ ਕਿ ਇੱਥੇ ਜਿਹੜੀ ਅਮਨ ਕਾਨੂੰਨ ਦੀ ਵਿਵਸਥਾ ਹੈ ਬਿਲਕੁਲ ਸੇਫ ਸੇਫ ਸੁਰੱਖਿਅਤ ਤੇ ਦਰੁੱਸ ਰੱਖੀ ਜਾਏਗੀ ਤੇ ਜਿਹੜੇ ਤੁਸੀਂ ਆਪਣਾ ਵਧੀਆ ਤਰੀਕੇ ਨਾਲ ਇੰਜੋਏ ਕਰੋ ਆਪਣੇ ਪਰਿਵਾਰ ਨਾਲ ਸਾਰੇ ਜਣੇ ਇੰਜੋਏ ਕਰੋ ਪੰਜਾਬ ਪੁਲਿਸ ਅੰਮ੍ਰਿਤਸਰ ਦੇ ਹਾਤੀ ਪੁਲਿਸ ਤੁਹਾਡੀ ਸੇਵਾ ਵਾਸਤੇ ਤੁਹਾਡੀ ਸੁਰੱਖਿਆ ਵਾਸਤੇ ਹਮੇਸ਼ਾ ਹਾਜ਼ਰ ਹੈ ਇਥੇ ਜੀ ਮੇਰੇ ਨਾਲ ਹਜੇ ਫਿਲਹਾਲ 100 ਬੰਦਾ ਹੈਗਾ ਜੀ ਜਿਹੜਾ ਫਲੈਗਮਾਸਟ ਤੇ ਹੈਗਾ ਬਾਕੀ ਵੀ ਸਾਡੇ ਅੰਮ੍ਰਿਤਸਰ ਦੇ ਹਾਤੀ ਦੇ ਵੱਖ-ਵੱਖ ਜਿਵੇਂ ਮੈਂ ਤੁਹਾਨੂੰ ਦੱਸਿਆ ਕਸਬਿਆਂ 'ਚ ਸਾਨੂੰ ਮਾਣਿਓ ਡੀਜੀਪੀ ਸਾਹਿਬ ਵੱਲੋਂ ਐਕਸਟਰਾ ਫੋਰਸ ਸਾਨੂੰ ਅਲੋਕੇਟ ਹੋ ਚੁੱਕੀ ਹੈ ਇਹਦੇ ਨਾਲ ਅਸੀਂ ਫੋਰਸ ਨੂੰ ਸਾਰੇ ਜਿਹੜੇ ਮੇਨ ਥੱਸਬੇ ਨੇ ਜਿਹੜੇ ਜਿਹੜੇ ਥਾਵਾਂ ਤੇ ਰਸ਼ ਹੁੰਦਾ ਹੈ ਬਾਜ਼ਾਰ ਨੇ ਉਹਨਾਂ 'ਚ ਅਸੀਂ ਡਿਸਟ੍ਰਿਬਿਊਟ ਵੈਲ ਪ੍ਰੋਪਰਲੀ ਕਰਤਾ ਹੈ ਤੇ ਉੱਥੇ ਸਾਡੀਆਂ ਪੂਰੀਆਂ ਸੇਫਟੀ ਦੀਆਂ ਜਿਹੜੀਆਂ ਹੈਗੀਆਂ ਪ੍ਰਬੰਧ ਹੈ ਪੂਰੇ ਨੇ ਚੈਕਿੰਗ ਦੇ ਵੀ ਜੱਡੀਆਂ ਵਕਰੀਆਂ ਵਕਰੀਆਂ ਸੀ ਜਿੱਥੇ ਟੀਮਾਂ ਬਣਾਈਆਂ ਹੋਈਆਂ ਨੇ ਚੈਕਿੰਗ ਦੀਆਂ ਉਹ ਵਕਰੀਆਂ ਟੀਮਾਂ ਨੇ ਫਲੈਗ ਮਾਰਚਸ ਦੀਆਂ ਵਕਰੀਆਂ ਟੀਮਾਂ ਨੇ ਸਾਡੇ ਕੋਲ ਬੀਐਸਐਫ ਦੀਆਂ ਵੀ ਟੀਮਾਂ ਨਾਲ ਆਈਆਂ ਹੋਈਆਂ ਨੇ ਬੀਐਸਐਫ ਦੇ ਨਾਲ ਅਸੀਂ ਜੁਆਇੰਟਲੀ ਨਾਕੇ ਵੀ ਲਾ ਰਹੇ ਹਾਂ ਅਸੀਂ ਫਲੈਗ ਮਾਰਚਸ ਵੀ ਜੁਆਇੰਟਲੀ ਕਰ ਰਹੇ ਹਾਂ ਸਮਾਜ ਨੂੰ ਵੀ ਅਨਸਰ ਆਪ ਕੀ ਕਹਿਣਾ ਚਾਹੋਗੇ ਇਹ ਸਾਰਿਆਂ ਨੂੰ ਜੀ ਸਾਡੇ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਖਤ ਦਿਸ਼ਾ ਨਿਰਦੇਸ਼ ਨੇ ਕਿ ਕਿਸੇ ਵੀ ਮਾੜੇ ਅਨਸਰ ਨੂੰ ਅੱਖ ਚੁੱਕਣ ਨਹੀਂ ਦਿੱਤਾ ਜਾਊਗਾ ਸਿਰ ਚੁੱਕਣ ਨਹੀਂ ਦਿੱਤਾ ਜਾਊਗਾ ਜਿਹੜੇ ਵੀ ਇਦਾਂ ਦੇ ਮਾੜੇ ਕੰਮਾਂ ਬਾਰੇ ਸੋਚਣਗੇ ਵੀ ਉਹਨਾਂ ਨੂੰ ਬਿਲਕੁਲ ਉਸੇ ਮੌਕੇ ਤੇ ਜਿਹੜੀ ਕਾਨੂੰਨ ਮੁਤਾਬਕ ਜਿਹੜੀ ਸਜ਼ਾ ਉਹ ਦਿੱਤੀ ਜਾਏ। ਸਰ ਬੀਐਸਰ ਤੇ ਕਿਹੜੀਆਂ ਟੁਕੜੀਆਂ ਆਈਆਂ? ਬੀਐਸਰ ਦੀਆਂ ਸਾਡੇ ਕੋਲ ਕਾਫੀ ਟੁਕੜੀਆਂ ਆਈਆਂ ਨੇ ਜੀ 2-3 ਸਾਡੇ ਕੋਲ ਕੰਪਨੀਆਂ ਜਿਹੜੀਆਂ ਹੈੱਡਕਵਰਟਰ ਵੱਲੋਂ ਅਲਾਟ ਹੋਈਆਂ ਹੋਈਆਂ ਨੇ ਜਿਹੜੀਆਂ ਅਸੀਂ ਸਾਡੇ ਜ਼ਿਲ੍ਹੇ 'ਚ ਰੱਖੀਆਂ। ਸਰ ਰੇਲਵੇ ਸਟੇਸ਼ਨ ਤੇ ਕਿਸ ਤਰ੍ਹਾਂ ਦੇ ਪ੍ਰੋਗਰਾਮ ਨੇ? ਸਾਰੇ ਮਾਨਯੋਗ ਬੀਜਪੀ ਸਾਹਿਬ ਵੱਲੋਂ ਸਾਨੂੰ ਸਪੈਸ਼ਲ ਡੀਜੀਪੀ ਲਾਅ ਐਂਡ ਆਰਡਰ ਸਾਹਿਬ ਵੱਲੋਂ ਵਕ-ਵਕ ਜਿਹੜੇ ਪ੍ਰੋਗਰਾਮ ਬਣ ਕੇ ਆਏ ਨੇ। ਜਿਹੜੇ ਬੱਸ ਸਟੈਂਡ ਦੀਆਂ ਚੈਕਿੰਗ ਜਿਹੜੇ ਸਾਡੇ ਰੇਲਵੇ ਸਟੇਸ਼ਨ ਨੇ ਰੇਲਵੇ ਟਰੈਕਸ ਨੇ ਸ਼ਹਿਰ ਨੇ ਜਿਹੜੇ ਸਾਡੇ ਕਸਬੇ ਨੇ ਮਾਰਕੀਟਸ ਨੇ ਬੈਂਕਸ ਨੇ ਟੀਐਮਜ਼ ਨੇ ਸਾਰਿਆਂ ਤੇ ਅਸੀਂ ਪ੍ਰੋਪਰਲੀ ਜਿਹੜੀ ਹੈਗੀ ਆ ਉਹ ਕਰ ਰਹੇ ਆ ਪਬਲਿਕਲੀ ਮੈਸੇਜ ਪਬਲਿਕਲੀ ਇਹ ਮੈਸੇਜ ਹੈ ਜੀ ਤੁਸੀਂ ਪਰਿਵਾਰ ਨਾਲ ਆਪਣਾ ਵਧੀਆ ਸੇਫਲੀ ਸੁਰੱਖਿਅਤ ਮਾਹੌਲ ਨਾਲ ਤੁਸੀਂ ਆਪਣਾ ਇੰਜੋਏਮੈਂਟ ਕਰੋ ਪੰਜਾਬ ਪੁਲਿਸ ਅੰਮ੍ਰਿਤਸਰ ਦਿਹਾਤੀ ਪੁਲਿਸ ਲੌਂਗ ਰੇਂਜ ਇੰਟੈਲੀਜੈਂਸਿਸ ਬੀਐਸਐਫ ਅਸੀਂ ਤੁਹਾਡੀ ਸੇਵਾ ਸਰਕਾਰ ਵਾਸਤੇ ਹਰਦਮ ਹਾਜ਼ਰ ਹਾਂ